ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਦੇਖ ਕੇ ਤੁਹਾਡਾ ਵੀ ਹੋ ਜਾਵੇਗਾ ਸਿਰ ਮਾਣ ਨਾਲ ਉੱਚਾ, ਕਿਉਂਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਅਵਤਾਰ ਨਗਰ ਵਿਖੇ ਦੀ, ਜਿਸ ਨੇ ਕਰਕੇ ਦਿਖਾਇਆ ਕੁਝ ਅਜਿਹਾ ਕੰਮ ਜੋ ਕਿ ਗੁਰੂ ਕੇ ਵਜ਼ੀਰ ਭਾਈ ਭੁਪਿੰਦਰ ਸਿੰਘ ਜੀ ਨੂੰ ਦਿੱਤਾ ਕੁਝ ਅਜਿਹਾ ਤੋਹਫਾ, ਜਿਸ ਨਾਲ ਪੂਰੀ ਸਿੱਖ ਕੌਮ ਦਾ ਸਿਰ ਮਾਣ ਨਾਲ ਉੱਚਾ ਹੋ ਜਾਵੇਗਾ। ਇਹ ਗੱਲ ਹੈ ਫਿਰੋਜ਼ਪੁਰ ਰੋਡ ਦੇ ਨੇੜੇ ਲੱਗ ਰਹੇ ਇਆਲੀ ਚੌਂਕ ਦੇ ਕੋਲ ਅਵਤਾਰ ਨਗਰ ਵਿਖੇ ਬਣਾਏ ਗੁਰਦੁਆਰਾ ਸਾਹਿਬ ਦੀ ਹੈ, ਜੋ ਕਿ ਭਾਈ ਭੁਪਿੰਦਰ ਸਿੰਘ ਜੀ ਉੱਥੇ ਦੇ ਹੈੱਡ ਗ੍ਰੰਥੀ ਹਨ। ਉਹ ਗੁਰੂ ਘਰ ਦੀ ਸੇਵਾ ਪਿਛਲੇ ਵੀਹ ਸਾਲਾਂ ਤੋਂ ਕਰ ਰਹੇ ਹਨ ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਸੇਵਾ ਪੂਰੇ ਵੀਹ ਸਾਲਾਂ ਤੋਂ ਇਸੇ ਗੁਰਦੁਆਰਾ ਸਾਹਿਬ ਵਿੱਚ ਕਰ ਰਹੇ ਹਨ ਅਤੇ ਉਹਨਾਂ ਦੀ ਇਮਾਨਦਾਰੀ ਨੂੰ ਦੇਖਦੇ ਹੋਏ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਕੇ ਦਿਖਾਇਆ ਕੁਝ ਅਜਿਹਾ ਕੰਮ ਤੇ ਲਿਆ ਹੈ ਕੁਝ ਫੈਸਲਾ, ਜਿਸ ਨਾਲ ਹਰ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਸੋਚਣਾ ਪਵੇਗਾ ਕਿ ਉਹਨਾਂ ਨੇ ਆਪਣੇ ਗ੍ਰੰਥੀ ਸਿੰਘਾਂ ਲਈ ਕੀ ਕੀਤਾ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਕੋਈ ਵੀ ਸਿੱਖ ਆਪਣੇ ਬੱਚਿਆਂ ਨੂੰ ਗ੍ਰੰਥੀ ਸਿੰਘ ਨਹੀਂ ਬਣਾਉਣਾ ਚਾਹੁੰਦਾ, ਕਿਉਂਕਿ ਗ੍ਰੰਥੀ ਸਿੰਘਾਂ ਨੂੰ ਇੱਕ ਲੇਬਰ ਨਾਲੋਂ ਵੀ ਘੱਟ ਤਨਖਾਹ ਦਿੱਤੀ ਜਾਂਦੀ ਹੈ। ਪਰ ਇਹ ਗੁਰਦੁਆਰਾ ਸਾਹਿਬ ਨੇ ਇੱਕ ਮਿਸਾਲ ਦੀ ਤੌਰ 'ਤੇ ਅਜਿਹਾ ਕੁਝ ਕਰਕੇ ਦਿਖਾਇਆ ਹੈ, ਜਿਸ ਨਾਲ ਸਭ ਨੂੰ ਮਾਣ ਮਹਿਸੂਸ ਹੋਵੇਗਾ। ਬੇਨਤੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਪੂਰੀ ਦੇਖਣਾ, ਜਿਸ ਵਿੱਚ ਅਸੀਂ ਦੱਸਾਂਗੇ ਕਿ ਗੁਰਦੁਆਰਾ ਸਾਹਿਬ ਦੀ ਕਮੇਟੀ ਇੱਕ ਸਾਲ ਪਹਿਲਾਂ ਭਾਈ ਭੁਪਿੰਦਰ ਸਿੰਘ ਜੀ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪਲਾਟ ਲੈ ਕੇ ਦਿੱਤਾ ਗਿਆ ਸੀ, ਜੋ ਕਿ ਡੇਢ ਸੌ ਗਜ ਦਾ ਪਲਾਟ ਹੈ। ਪਰ ਹੁਣ ਉਸ ਪਲਾਟ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖ ਵਿੱਚ ਪਲਾਟ ਵਿੱਚ ਮਕਾਨ ਦੀ ਉਸਾਰੀ ਦਾ ਕੰਮ ਸ਼ੁਰੂ ਕਰ ਦਿੱਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤ ਨੂੰ ਬੇਨਤੀ ਹੈ ਜੀ, ਜਿਹੜਾ ਅੱਜ ਆਪਾਂ ਇਸ ਜਗ੍ਹਾ ਤੇ ਇਕੱਠੇ ਹੋਏ ਹਾਂ, ਸਾਡੇ ਗੁਰੂ ਘਰ ਦੇ ਅਵਤਾਰ ਨਗਰ ਦੇ ਵਜ਼ੀਰ ਬਾਬਾ ਭੁਪਿੰਦਰ ਸਿੰਘ ਜੀ, ਇਹਨਾਂ ਦਾ ਜਿਹੜਾ ਇੱਕ ਹੈਗਾ ਅ, ਪਲਾਟ ਤੇ ਅ, ਲਿਆ ਸੀਗਾ ਇਹਨਾਂ ਨੇ ਮਕਾਨ ਬਣਾਉਣ ਲਈ। ਅੱਜ ਉਹ ਮਕਾਨ ਦੀ ਜਿਹੜੀ ਹੈਗੀ ਅ, ਨੀਂਹ ਪੱਥਰ ਰੱਖਿਆ ਸ਼ੁਰੂ ਕੀਤਾ ਵਾ ਤੇ ਸੰਗਤਾਂ ਨੇ ਸਹਿਯੋਗ ਦਿੱਤਾ, ਉਹਨਾਂ ਦਾ ਵੀ ਬਹੁਤ ਧੰਨਵਾਦ। ਤੇ ਫਿਰ ਸੰਗਤਾਂ ਨੂੰ ਬੇਨਤੀ ਕਰਦੇ ਆ ਵੀ ਸੰਗਤ ਦੇ ਸਹਿਯੋਗ ਨਾਲ ਹੀ ਇਹ ਆਪਣਾ ਗੁਰੂ ਘਰ ਦੇ ਵਜ਼ੀਰ ਨੇ ਮਕਾਨ ਆਪਾਂ ਇਹ ਵਧੀਆ ਅ, ਅ, ਸੋਹਣਾ ਮਕਾਨ ਬਣਾ ਕੇ ਦੇਣਾ। ਸੰਗਤ ਨੂੰ ਬੇਨਤੀ ਆ ਵੀ ਉਹ ਜਿੰਨਾ ਵੀ ਸਹਿਯੋਗ ਆਵੇ ਦਸਵੰਧ ਵਿੱਚੋਂ ਕਰ ਸਕਦੇ ਆ, ਜ਼ਰੂਰ ਸਹਿਯੋਗ ਕਰਨ। ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਮਿਲਣ, ਭਾਈ ਸਾਹਿਬ ਨੂੰ ਆ ਕੇ ਮਿਲਣ, ਜੋ ਕਿਸੇ ਨੇ ਸੀਮੈਂਟ ਦੇਣਾ, ਕੋਈ ਰੇਤਾ, ਅ, ਆਪਣੇ ਨਾਮਧਾਰੀ ਪਰਿਵਾਰ ਵੱਲੋਂ ਰੇਤੇ ਦੀ ਸੇਵਾ ਜਿਹੜੀ ਆ ਉਹ ਕੀਤੀ ਵੀ ਜਿੰਨਾ ਵੀ ਰੇਤਾ ਲੱਗੂਗਾ ਇਸ ਪਰਿਵਾਰ ਵੱਲੋਂ ਦਿੱਤਾ ਜਾਊਗਾ। ਬਾਕੀ ਸੰਗਤ ਨੂੰ ਬੇਨਤੀ ਕਰਦੇ ਆ ਵੀ ਕੋਈ ਸੀਮੈਂਟ ਦੇ ਸਕਦਾ, ਕੋਈ ਬਜਰੀ ਜਾਂ ਸਰੀਆ ਜਾਂ ਮਾਇਆ, ਜੋ ਵੀ ਕਰ ਸਕਦੇ ਆ ਜ਼ਰੂਰ ਅ, ਆਪਦੇ ਦਸਵੰਧ ਵਿੱਚੋਂ ਸੇਵਾ 'ਚ ਹਿੱਸਾ ਪਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਭਾਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸੰਗਤ ਦਾ ਕੋਟਾਨ ਕੋਟ ਧੰਨਵਾਦ ਹੈ ਜੀ। ਦਾਸ ਗ੍ਰੰਥੀ ਭੁਪਿੰਦਰ ਸਿੰਘ ਅਵਤਾਰ ਨਗਰ ਜੀ। ਸੋ ਪਹਿਲੇ ਇਹਨਾਂ ਸੰਗਤਾਂ ਨੇ ਦਾਸ ਨੂੰ ਪਲਾਟ ਲੈ ਕੇ ਦਿੱਤਾ ਸੀਗਾ ਜੀ। ਦਾਸ ਨੂੰ ਵੀਹ ਬਾਈ ਸਾਲ ਹੋ ਗਏ ਨੇ ਇੱਥੇ ਸੇਵਾ ਕਰਦੇ ਨੂੰ। ਹੁਣ ਇਹ ਸਾਰੇ ਪ੍ਰਬੰਧਕ ਵੀਰਾਂ ਨੇ, ਸਾਰੀ ਸੰਗਤ ਨੇ ਰਲ ਮਿਲ ਕੇ ਅੱਜ ਜੋ ਘਰ ਦਾ ਕੰਮ ਸ਼ੁਰੂ ਕੀਤਾ ਹੈ। ਸੋ ਮੈਂ ਉਮੀਦ ਕਰਦਾ ਇਹਨਾਂ ਵੀਰਾਂ ਤੋਂ, ਸਾਰੇ ਪ੍ਰਬੰਧਕਾਂ ਤੋਂ, ਸਾਰੀ ਸੰਗਤ ਤੋਂ ਵੀ ਆਉਣ ਵਾਲੇ ਸਮੇਂ ਵਿੱਚ ਵੀ ਆਪ ਜੀ, ਪਹਿਲੇ ਵੀ ਆਪ ਜੀ ਨੇ ਬੜਾ ਯੋਗਦਾਨ ਕੀਤਾ ਹੈ, ਸੋ ਹੁਣ ਵੀ ਆਪ ਜੀ ਕਿਰਪਾ ਕਰੋ। ਜੋ ਗੁਰੂ ਕੇ ਵਜ਼ੀਰਾਂ ਦਾ ਸਤਿਕਾਰ ਹੈ, ਇਹ ਪ੍ਰਬੰਧਕ ਵੀਰ ਬਹੁਤ ਸੋਹਣੇ ਤਰੀਕੇ ਨਾਲ ਕਰ ਰਹੇ ਨੇ। ਸੋ ਆਪ ਜੀ ਤੇ ਆਸ ਕਰਦੇ ਹਾਂ ਆਉਣ ਵਾਲੇ ਸਮੇਂ ਵਿੱਚ ਵੀ ਆਪ ਜੀ ਪੂਰਾ ਯੋਗਦਾਨ ਕਰੋ। ਮੈਂ ਸਾਰੇ ਵੀਰਾਂ ਦਾ, ਸਾਰੀ ਸੰਗਤ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅਤੇ ਇਹ ਸਭ ਕਾਰਜ ਸੰਗਤ ਦੇ ਸਹਿਯੋਗ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਦੇਖ ਰੇਖ ਵਿੱਚ ਕਰਵਾ ਰਹੀ ਹੈ। ਇਹ ਬਹੁਤ ਹੀ ਮਾਣ ਵਾਲੀ ਗੱਲ ਹੈ। ਜਿੱਥੇ ਗ੍ਰੰਥੀ ਸਿੰਘਾਂ ਨੂੰ ਜੋ ਉਹਨਾਂ ਦਾ ਬਣਦਾ ਸਤਿਕਾਰ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਦਿਖਾਉਣੀ ਚਾਹੀਦੀ ਹੈ, ਕਿਉਂਕਿ ਕੁਝ ਗੁਰਦੁਆਰੇ ਸਾਹਿਬ ਅਜਿਹੇ ਵੀ ਹਨ ਜੋ ਆਪਣੇ ਗ੍ਰੰਥੀ ਸਿੰਘਾਂ ਨੂੰ ਆਪਣੇ ਪਰਿਵਾਰ ਵਾਂਗ ਰੱਖਦੇ ਹਨ ਅਤੇ ਕੋਈ ਵੀ ਭੇਦਭਾਵ ਨਹੀਂ ਕੀਤਾ ਜਾਂਦਾ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਹੀ ਜਗ੍ਹਾ 'ਤੇ ਵੀਹ ਸਾਲ ਤੋਂ ਸੇਵਾ ਕਰ ਰਹੇ ਭਾਈ ਭੁਪਿੰਦਰ ਸਿੰਘ ਜੀ ਲਈ ਵੀ ਮਾਣ ਵਾਲੀ ਗੱਲ ਹੈ। ਅਗਰ ਤੁਸੀਂ ਵੀ ਇਹਨਾਂ ਦੇ ਮਕਾਨ ਵਿੱਚ ਕੋਈ ਸੇਵਾ ਦੇ ਤੌਰ 'ਤੇ ਹਿੱਸਾ ਪਾਉਣਾ ਚਾਹੁੰਦੇ ਹੋ ਤਾਂ ਸਕਰੀਨ 'ਤੇ ਚੱਲ ਰਹੇ ਨੰਬਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਨ। ਪਹਿਲਾਂ ਤੁਸੀਂ ਫੋਨ ਕਰਕੇ ਗੱਲ ਕਰ ਲਓ ਅਗਰ ਕੋਈ ਸੇਵਾ ਕਰਨੀ ਹੈ। ਇਸ ਵੀਡੀਓ ਨੂੰ ਬਹੁਤ ਜ਼ਿਆਦਾ ਅੱਗੇ ਸ਼ੇਅਰ ਕਰੋ ਤਾਂ ਕਿ ਆਪ ਹਰ ਇੱਕ ਗ੍ਰੰਥੀ ਸਿੰਘ ਨੂੰ ਉਹਨਾਂ ਦਾ ਮਾਣ ਸਤਿਕਾਰ ਬਣਦਾ ਪੂਰਾ ਦਿੱਤਾ ਜਾਵੇ, ਕਿਉਂਕਿ ਜਿਸ ਤਰ੍ਹਾਂ ਪ੍ਰਵਾਸੀ ਪੰਜਾਬ ਵਿੱਚ ਵਸ ਰਹੇ ਹਨ ਅਤੇ ਜਿਹੜੇ ਆਪਣੀ ਸਿੱਖ ਕੌਮ ਦੇ ਪਰਿਵਾਰ ਹਨ, ਉਹ ਆਪਣੇ ਬੱਚਿਆਂ ਨੂੰ ਪਰਦੇਸਾਂ ਵਿੱਚ ਭੇਜ ਰਹੇ ਹਨ ਅਤੇ ਆਉਣ ਵਾਲੇ ਸਮੇਂ ਨੂੰ ਦੇਖਦੇ ਹੋਏ ਆਪਾਂ ਨੂੰ ਅਜਿਹੇ ਕਦਮ ਚੁੱਕਣੇ ਚਾਹੀਦੇ ਹਨ ਜਿਨ੍ਹਾਂ ਕਾਰਨ ਕੋਈ ਵੀ ਆਪਣੇ ਬੱਚਿਆਂ ਨੂੰ ਗੁਰੂ ਕਾ ਵਜ਼ੀਰ ਬਣਨ ਤੋਂ ਨਾ ਰੋਕ ਸਕੇ। ਆਪਾਂ ਨੂੰ ਹਰ ਇੱਕ ਸਮਾਗਮ 'ਤੇ ਇਹ ਗ੍ਰੰਥੀ ਸਿੰਘਾਂ ਦੀ ਲੋੜ ਪੈਂਦੀ ਹੈ। ਅਗਰ ਤੁਹਾਨੂੰ ਇਹ ਗੱਲ ਚੰਗੀ ਲੱਗੀ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਜੋ ਹਰ ਇੱਕ ਗ੍ਰੰਥੀ ਸਿੰਘ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਅਜਿਹੇ ਤੋਹਫੇ ਅਤੇ ਮਾਣ ਸਨਮਾਨ ਦਿੰਦੇ ਰਹਿਣ, ਕਿਉਂਕਿ ਇਹ ਸਭ ਤੋਂ ਉੱਚਾ ਦਰਜਾ ਹੈ ਜੋ ਕਿ ਗੁਰੂ ਕੇ ਵਜ਼ੀਰ ਦਾ ਹੈ। ਤੁਸੀਂ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਭੇਜ ਸਕਦੇ ਹੋ ਅਤੇ ਆਪਣਾ ਯੋਗਦਾਨ ਪਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।